ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਉਹਨਾਂ ਦੇ ਜੀਵਨ ਬਾਰੇ ਦੱਸ ਰਹੇ ਹਾਂ। ਭਗਤ ਰਵਿਦਾਸ ਜੀ ਇੱਕ ਵਾਰ ਉਹਨਾਂ ਦੀ ਕਾਸ਼ੀ ਦੇ ਵਿੱਚ ਬਹੁਤ ਪ੍ਰਸ਼ੰਸਾ ਹੋ ਗਈ, ਬਹੁਤ ਦੂਰ ਤੱਕ। ਤਾਂ ਚਿਤੌੜਗੜ੍ਹ ਦੇ ਰਾਜੇ ਨੂੰ ਪਤਾ ਲੱਗਿਆ, ਉਹ ਕਈ ਦਿਨ ਦਾ ਸਫ਼ਰ ਕਰਕੇ ਕਾਸ਼ੀ ਦੇ ਵਿੱਚ ਪਹੁੰਚਿਆ। ਜਦੋਂ ਉੱਥੇ ਪਹੁੰਚਿਆ ਤਾਂ ਉਹਨਾਂ ਨੇ ਆ ਕੇ ਭਗਤ ਰਵਿਦਾਸ ਨੂੰ ਨਮਸਕਾਰ ਕਰੀ। ਭਗਤ ਜੀ ਕਹਿੰਦੇ, "ਬੈਠੋ।" ਕਹਿੰਦੇ ਜੀ ਵੀ ਪਰਮਾਤਮਾ ਨੂੰ ਮਿਲਣਾ ਹੈ। ਭਗਤ ਜੀ ਕਹਿੰਦੇ, "ਹੁਣੀ ਮਿਲਾ ਦਈਏ।" ਜਿਹਦੇ ਵਿੱਚ ਉਹਨਾਂ ਨੇ ਟੁੱਟੇ ਹੋਏ ਛਿੱਤਰ ਚਮੜੇ ਦੇ ਰੱਖੇ ਹੋਏ ਸੀ, ਮਿੱਟੀ ਦੇ ਭਾਂਡੇ 'ਚ ਪਾਣੀ ਪਾ ਕੇ ਕਹਿੰਦੇ, "ਆ ਰਾਜਨ, ਪਾਣੀ ਪੀ ਲਾ।" ਰਾਜੇ ਨੇ ਘ੍ਰਿਣਾ ਕਰੀ ਵੀ ਇਹ ਨੀਚ ਜਾਤ ਦੇ ਬੰਦੇ ਦੇ ਹੱਥੋਂ ਮੈਂ ਪਾਣੀ ਪੀਵਾਂ, ਗੰਦਾ ਪਾਣੀ ਮੈਨੂੰ ਪਿਲਾ ਰਿਹਾ ਹੈ। ਤਾਂ ਉਹਨੇ ਉਹ ਪਾਣੀ ਹੈ ਜਿਹੜਾ ਬੁੱਕ ਦਿੱਤਾ ਸੀ, ਉਹ ਅੱਖ ਬਚਾ ਕੇ ਆਪਣੀ ਪੁਸ਼ਾਕ ਪਰ ਡੋਲ੍ਹ ਲਿਆ, ਪਰ ਉੱਥੋਂ ਮੁੜ ਗਿਆ। ਜਦੋਂ ਉਹ ਪੁਸ਼ਾਕ ਆ ਕੇ ਵੀ ਨੀਵੀਂ ਜਾਤ ਦੇ ਬੰਦੇ ਦੇ ਹੱਥ ਲੱਗ ਗਏ, ਪਾਣੀ ਗਿਰ ਗਿਆ, ਉਹਨੇ ਪੁਸ਼ਾਕ ਖੋਲ੍ਹ ਕੇ ਇੱਕ ਧੋਬੀ ਨੂੰ ਦਾਨ ਕਰ ਦਿੱਤੀ। ਧੋਬੀ ਦੀ ਘਰ ਵਾਲੀ ਨੇ ਉਹ ਪੁਸ਼ਾਕ ਜਦੋਂ ਧੋਣ ਲੱਗੀ ਸੀ, ਉਹਨੇ ਉਹ ਪੁਸ਼ਾਕ ਦੇ ਦਾਗ ਮੂੰਹ ਨਾਲ ਚੂਸ ਲਏ। ਸੱਤ ਆਕਾਸ਼ ਪਤਾਲਾਂ ਦੀ ਬ੍ਰਹਮ ਗਿਆਨ ਦੀ ਉਹਨੂੰ ਦਾਤ ਪ੍ਰਾਪਤ ਹੋ ਗਈ। ਹਰੇਕ ਕੁਛ ਦੱਸੇ। ਉਹਦੇ ਚਿਤੌੜਗੜ੍ਹ ਦੇ ਰਾਜ ਦੇ ਵਿੱਚ ਰੌਲਾ ਪੈ ਗਿਆ ਵੀ ਧੋਬੀ ਦੀ ਘਰ ਵਾਲੀ ਨੂੰ ਆਉਣੇ ਵਾਲਾ ਸਮਾਂ ਦਿਖਣ ਲੱਗ ਗਿਆ। ਤਾਂ ਚਿਤੌੜਗੜ੍ਹ ਦਾ ਰਾਜਾ ਉਸਦੇ ਕੋਲ ਗਿਆ, ਤਾਂ ਉਹਨੇ ਦੱਸਿਆ ਧੋਬਣ ਨੇ, ਕਹਿੰਦੀ, "ਰਾਜਨ, ਤੈਂ ਉਹ ਜਿਹੜਾ ਪਾਣੀ ਸੀ ਨਾ ਭਗਤ ਰਵਿਦਾਸ ਨੇ ਦਿੱਤਾ ਤੈਨੂੰ, ਆਪਣੀ ਪੁਸ਼ਾਕ ਤੇ ਡੋਲ੍ਹਿਆ ਤੈਂ, ਉਹ ਤੈਂ ਮਨ 'ਚ ਘ੍ਰਿਣਾ ਕਰੀ, ਤੈਨੂੰ ਉਸੇ ਦਿਨ ਹੀ ਰੱਬ ਪ੍ਰਾਪਤ ਹੋ ਜਾਣਾ ਸੀ।" ਪਰ ਚਿਤੌੜਗੜ੍ਹ ਦਾ ਰਾਜਾ ਬਹੁਤ ਪਛਤਾਇਆ, ਦੁਬਾਰਾ ਭੱਜ ਕੇ ਗਿਆ। ਜਦੋਂ ਗਿਆ ਭਗਤ ਰਵਿਦਾਸ ਦੀ ਕੁੱਲੀ ਦੇ ਵਿੱਚ, ਤਾਂ ਭਗਤ ਰਵਿਦਾਸ ਜੀ ਨੇ ਕਿਹਾ, "ਬਈ ਰਾਜਨ, ਉਹ ਸਮਾਂ ਸੀ ਵੀ ਉਸ ਦਿਨ ਹੀ ਤੈਨੂੰ ਅਸੀਂ ਪਰਮਾਤਮਾ ਮਿਲਾ ਦੇਣਾ ਤਾਂ ਆਪਣੀ ਕਮਾਈ ਚੋਂ ਕਮਾਈ ਦੇਣੀ ਸੀ, ਪਰ ਹੁਣ ਤੈਨੂੰ ਨਾਮ, ਸਤਨਾਮ ਦਾ ਨਾਮ ਜਪਣਾ ਪੈਣਾ ਹੈ, ਜਾ ਕੇ ਸ਼ਬਦ ਦੀ ਕਮਾਈ ਕਰ।" ਉਹ ਬਾਅਦ ਵਿੱਚ ਭਗਤ ਪੀਪਾ ਜੀ ਹੋਏ ਨੇ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੋਈ ਹੈ, ਉਹਨਾਂ ਦੇ ਗੁਰੂ ਰਵਿਦਾਸ ਜੀ ਹੋਏ ਨੇ। ਤਾਂ ਭਗਤ ਰਵਿਦਾਸ ਜੀ ਇਸੇ ਤਰ੍ਹਾਂ ਪ੍ਰਸ਼ੰਸਾ ਬਹੁਤ ਹੁੰਦੀ ਗਈ। ਪੰਡਤਾਂ ਨੂੰ ਅੱਗ ਲੱਗ ਗਈ ਬਈ ਐਡੇ ਬੜੇ ਅਸੀਂ 18 ਕੁਲਾਂ ਦੇ ਬ੍ਰਾਹਮਣ ਜਿਹੜੇ ਕਿ ਵਿਦਵਾਨ ਪੰਡਤ ਆਂ, ਸਾਡੇ ਹੁੰਦਿਆਂ ਹੋਇਆਂ ਕਾਸ਼ੀ ਦੇ ਵਿੱਚ ਇਹਦੀ ਪੂਜਨ ਵੱਧ ਹੁੰਦਾ, ਰਾਜੇ ਇਹਨੂੰ ਪੂਜਦੇ ਨੇ। ਪਰ ਰਾਜੇ ਨੂੰ ਕਹਿ ਕੇ ਉਹਨਾਂ ਨੇ ਪੰਡਤਾਂ ਨੇ ਸੱਦਿਆ ਵੀ ਭਗਤ ਰਵਿਦਾਸ ਨਾਲ ਸਾਡੀ ਚਰਚਾ ਕਰਾਓ। ਭਗਤ ਰਵਿਦਾਸ ਜੀ ਆ ਗਏ। ਜਦੋਂ ਉਹਨਾਂ ਨੇ ਪੁੱਛਿਆ ਵੀ ਤੇਰੀ ਜਾਤ ਚਮਾਰ ਹੈ? ਉਹ ਕਹਿੰਦਾ ਹਾਂਜੀ। ਤਾਂ ਉਹਨਾਂ ਨੇ ਕਿਹਾ, ਬਾਈ ਤੂੰ ਨੀਚ ਜਾਤ ਵਿੱਚ ਸੰਬੰਧ ਰੱਖਦਾ? ਕਹਿੰਦੇ ਹਾਂਜੀ। ਕਹਿੰਦੇ ਫਿਰ ਤੂੰ ਉੱਚਾ ਕਿਵੇਂ ਹੋਇਆ, ਵੀ ਤੇਰਾ ਸਤਿਕਾਰ ਇੰਨਾ ਕਿਉਂ ਹੋਇਆ? ਤਾਂ ਭਗਤ ਰਵਿਦਾਸ ਨੇ ਮਲਾਰ ਰਾਗ ਦੇ ਵਿੱਚ ਸ਼ਬਦ ਉਚਾਰਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਭਗਤ ਰਵਿਦਾਸ ਜੀ ਕਹਿੰਦੇ, ਪੰਡਤ ਜੀ, ਗੰਗਾ ਦਾ ਪਾਣੀ ਸ਼ੁੱਧ ਹੈ, ਜੇ ਉਹਦੀ ਸ਼ਰਾਬ ਬਣਾ ਕੇ ਤੈਨੂੰ ਪਿਲਾਈਏ, ਪੀਵੇਂਗਾ? ਕਹਿੰਦਾ, ਸ਼ਰਾਬ ਤਾਂ ਅਸੀਂ ਹੱਥ ਵੀ ਨਹੀਂ ਲਾਉਂਦੇ, ਤੂੰ ਸਾਨੂੰ ਸ਼ਰਾਬ ਪੀਣ ਨੂੰ ਕਹਿੰਦਾ, ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਤਾਂ ਉਹਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਜਨਮ ਕਰਕੇ ਗੰਗਾ ਦਾ ਪਾਣੀ ਸ਼ੁੱਧ ਹੈ, ਤਾਂ ਕਰਮ ਕਰਕੇ ਉਹ ਮਾੜਾ ਹੋ ਗਿਆ। ਇਸੇ ਤਰ੍ਹਾਂ ਮੈਂ ਜਿਹੜਾ ਕਿ ਜਨਮ ਕਰਕੇ ਨੀਚ ਜਾਤ ਦੇ ਵਿੱਚ ਪੈਦਾ ਹੋਇਆ, ਪਰ ਮੈਂ ਕਰਮ ਕਰਕੇ ਉੱਚਾ ਹੋ ਗਿਆ। ਫਿਰ ਪੰਡਤ ਜੀ ਨੂੰ ਦੂਜੀ ਉਦਾਹਰਨ ਦਿੱਤੀ, ਕਹਿੰਦੇ ਵੀ ਤੇਰੇ ਹੱਥ ਦੇ ਵਿੱਚ ਗੀਤਾ ਹੈ, ਇਹਦੇ ਕਾਗਜ਼ ਕਾਹਦੇ ਬਣੇ ਆ? ਕਹਿੰਦੇ ਤਾੜੀ ਦੇ। ਕਹਿੰਦੇ ਤਾੜੀ ਦੇ ਰੁੱਖ 'ਚੋਂ ਸ਼ਰਾਬ ਨਿਕਲਦੀ ਹੈ, ਵੀ ਤੂੰ ਪੀਵੇਂਗਾ ਪੰਡਤ ਜੀ? ਕਹਿੰਦੇ ਅਸੀਂ ਸ਼ਰਾਬ ਨਹੀਂ ਪੀ ਸਕਦੇ। ਕਹਿੰਦੇ ਉਸੇ ਤਾੜੀ ਦੇ ਕਾਗਜ਼ ਬਣਾ ਕੇ ਜੇ ਉਹਦੇ ਉੱਪਰ ਗੀਤਾ ਉਕਰੀ ਗਈ ਹੈ, ਉਹਨੂੰ ਤੁਸੀਂ ਮੱਥਾ ਟੇਕਦੇ ਆ? ਕਹਿੰਦੇ ਹਾਂ, ਸਾਡਾ ਧਰਮ ਗ੍ਰੰਥ ਬਣ ਗਿਆ। ਕਹਿੰਦੇ ਇਸੇ ਤਰ੍ਹਾਂ ਜਨਮ ਦੇ ਵਿੱਚ ਉਹ ਤਾੜੀ ਮਾੜੀ ਹੈ, ਕਰਮ ਕਰਕੇ ਪਵਿੱਤਰ ਹੋ ਗਈ, ਲੋਕ ਮੱਥਾ ਟੇਕਦੇ ਆ। ਇਸੇ ਤਰ੍ਹਾਂ ਰਵਿਦਾਸ ਭਗਤ ਵੀ ਉਸ ਅਕਾਲ ਪੁਰਖ ਦਾ ਨਾਮ ਜਪ ਕੇ ਵੱਡਾ ਬਣ ਗਿਆ। ਮੈਂ ਜਨਮ 'ਚ ਬੇਸ਼ੱਕ ਨੀਚ ਕੁਲ ਵਿੱਚ ਪੈਦਾ ਹੋਇਆ, ਪਰ ਮੈਂ ਰੱਬ ਦਾ ਨਾਮ ਜਪ ਕੇ ਉੱਚਾ ਹੋਇਆ, ਇਸ ਕਰਕੇ ਮੈਨੂੰ ਸਾਰੀ ਕਾਸ਼ੀ ਮੱਥਾ ਟੇਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।